ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸਾਡੇ ਜਿਹੜੇ special D G law and order ਹੈਗੇ, ਉਹਨਾਂ ਦੀ ਇਹ ਕੋਸ਼ਿਸ਼ ਹੈਗੀ ਹੈ ਕਿ ਜਿਹੜਾ ਪੰਜਾਬ ਦਾ ਸਰਹੱਦੀ ਇਲਾਕਾ ਹੈਗਾ, ਜਿਹੜੇ ਬਾਰਡਰ ਡਿਸਟ੍ਰਿਕਟਸ ਹੈ, ਇਹਨਾਂ ਦੇ ਵਿੱਚ ਜਿੰਨੇ ਵੀ ਗੌਰਮੈਂਟ ਇੰਸਟੀਟਿਊਸ਼ਨਸ ਹੈ, ਗੌਰਮੈਂਟ ਬਿਲਡਿੰਗਸ ਹੈ, ਪੁਲਿਸ ਅਦਾਰੇ ਹੈਗੇ, ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ। ਇਸ ਸੰਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਸੀਗਾ, ਜਿਹਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਅਫਸਰਾਂ ਦੀ, ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ, ਜੋ ਬਿਲਡਿੰਗਸ ਹੈ, ਉਹਨਾਂ ਦੀ ਸਮੀਖਿਆ ਕਰੀਏ, ਉਸ ਸੰਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜੀਂਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ। ਅ, ਇਸ ਸੰਬੰਧ ਵਿੱਚ ਤਕਰੀਬਨ ਅ, ਦੋ ਕੁ ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ, ਉਹਨਾਂ ਨੂੰ ਵਿਜ਼ਿਟ ਕੀਤਾ, ਰਿਵਿਊ ਕੀਤਾ ਤੇ ਇੱਕ ਡਿਟੇਲ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ। ਅ, ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ, ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਸ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈ ਉਹ ਇੰਪਰੂਵ ਕੀਤੇ ਹੈਗੇ ਆ। ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ। ਇਸੇ ਤਰੀਕੇ ਨਾਲ ਜੋ ਇਹਨਾਂ ਦੀ ਅ, ਤਿਆਰੀ ਹੈਗੀ ਹੈ ਆਉਣ ਵਾਲੇ ਅ, ਗਣਤੰਤਰ ਦਿਵਸ ਦੀ ਛੱਬੀ ਜਨਵਰੀ ਵਾਸਤੇ, ਉਹਦੀ ਸਮੀਖਿਆ ਕਰਨ ਆਇਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ। Thank you.
Sir, excuse me, ਤੁਸੀਂ ਕਿਹਾ ਗਿਆ
ਅ, ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ। ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ। ਫੋਰ ਐਗਜ਼ਾਮਪਲ, ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਉਹ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ 'ਚ ਗੱਡੀ ਮਾਰਦਾ ਹੈ, ਤਾਂ ਤੁਸੀਂ ਕੀ ਕਰਦੇ ਹੋ? ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ, ਤੁਸੀਂ ਅ, ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਉਂਦੇ ਹੋ। ਉਸੇ ਤਰੀਕੇ ਨਾਲ ਜਦ ਇੱਕ ਪਾਰਟਿਕੂਲਰ ਸਿਕਿਉਰਿਟੀ ਚੈਲੰਜ ਆਇਆ, ਉਹ ਇਹ ਆਇਆ ਸੀਗਾ ਕਿ ਕਈ ਥਾਵਾਂ ਤੇ ਅ, ਜਿਹੜੇ ਸੀ ਗ੍ਰਨੇਡ ਸੀ ਉਹ ਚੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ, ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸੀਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ। ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਢਲਦੇ ਰਹਿੰਦੇ।
ਸਰ, ਲੇਕਿਨ ਇੱਕ ਹੋਰ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੈ ਕਿ ਇੱਕ ਯੂ ਟਰਨ ਪੁਲਿਸ ਲੈਂਦੀ ਜਦੋਂ ਵੀ ਕੋਈ ਅਟੈਕ ਹੋ ਰਿਹਾ, ਤੇ ਇਹ ਕਿੰਨਾ ਜਸਟੀਫਾਈਡ ਹੈ?
ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ because ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹਾਂ। ਮੇਰਾ ਲਿਮਿਟਿਡ ਰੋਲ ਜਿਹੜਾ ਹੈਗਾ ਉਹ ਹੈਗਾ ਹੈ ਕਿ ਜਿਹੜੇ ਸਿਕਿਉਰਿਟੀ ਚੈਲੰਜਸ ਛੱਬੀ ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਹੈ ਉਹਨਾਂ ਦਾ ਸਮੀਖਿਆ ਕਰਨਾ ਸੀਗਾ। ਉਹ ਸਮੀਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪੀਟੈਂਸ ਹੈ ਉਹਦੇ ਹਿਸਾਬ ਨਾਲ ਅਸੀਂ ਸਿਕਿਉਰਿਟੀ ਪ੍ਰਬੰਧ ਨੂੰ ਹੋਰ ਪੁਖਤਾ ਕਰ ਰਹੇ ਹਾਂ।
ਸਰ, ਬਹੁਤ ਸਾਰੀ ਚਰਚਾ ਇਹ ਵੀ ਹੈ ਕਿ ਜੇ ਪੰਜਾਬ ਪੁਲਿਸ ਆਪ ਹੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਤੇ ਲੋਕਾਂ ਦੀ ਸੁਰੱਖਿਆ ਕੀ ਕਰੇਗੀ, ਕਿਉਂਕਿ ਗ੍ਰਨੇਡ ਹਮਲੇ ਤੋਂ ਬਾਅਦ ਹੀ ਇਹ ਸਭ ਕੁਝ ਹੋਣ ਲੱਗਾ।
ਇਹ ਇਹ ਇੱਕ ਅਫਵਾਹ ਹੈਗੀ ਹੈ, ਇਹ ਬਿਨਾਂ ਸਿਰ ਪੈਰ ਦੀ ਚਰਚਾ ਹੈਗੀ ਹੈ। ਐਸਐਸਪੀ ਸਾਡੇ ਸਾਹਿਬ ਸਾਡੇ ਸਾਡੇ ਨਾਲ ਬੈਠੇ ਹੈਗੇ, ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ। ਪੁਲਿਸ ਪੂਰੀ ਤਰ੍ਹਾਂ ਮੋਰਾਲ ਉੱਚਾ ਹੈਗਾ, ਫੋਰਸ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ ਤੇ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਹੈ ਉਹ ਪੂਰੇ ਹੈ।
ਸਰ, ਜਿਸ ਤਰੀਕੇ ਦੇ ਚੱਲਦੇ ਪਏ ਸਿਕਿਉਰਿਟੀ ਪ੍ਰਬੰਧ ਚੱਲਦੇ ਪਏ ਛੱਬੀ ਜਨਵਰੀ ਨੂੰ ਲੈ ਕੇ ਜਾਂ ਹੋਰ ਵੀ, ਓਵਰਆਲ ਜੇ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਗੱਲ ਕੀਤੀ ਜਾਵੇ, ਬਹੁਤ ਸਾਰੇ ਕੇਸਿਸ ਜਿਹੜੇ ਆ ਇੱਕਾ ਦੁੱਕਾ ਕੇਸ ਛੱਡ ਕੇ ਸੋਲਵ ਹੋ ਗਏ, ਬਟ ਜਿਹੜਾ ਅਲਰਟ ਵਾ ਬਾਰਡਰ ਏਰੀਆ ਨੂੰ ਲੈ ਕੇ, ਉਹਦੇ ਲਈ ਸੈਕਿੰਡ ਡਿਫੈਂਸ ਲਾਈਨ ਤੇ ਪੁਲਿਸ ਨੇ ਕੀ ਖਾਸ ਪ੍ਰਬੰਧ ਕੀਤੇ ਆ? ਕਿਉਂਕਿ ਅਹ, ਜਦੋਂ ਡੀਆਈਜੀ ਸਾਹਿਬ ਆਏ ਸੀ ਤੇ ਉਹਨੇ ਵੀ ਇਹ ਪੁਸ਼ਟੀ ਕਰਕੇ ਗਏ ਸੀ ਕਿ ਜਿਹੜੇ ਗ੍ਰਨੇਡਸ ਅਟੈਕ ਹੋ ਰਹੇ ਆ, ਗ੍ਰਨੇਡ ਜਿਹੜੇ ਆ ਪਾਰ ਤੋਂ ਆ ਰਹੇ ਆ। ਇਹਦੇ ਲਈ ਸੈਕਿੰਡ ਡਿਫੈਂਸ ਲਾਈਨ ਤੇ ਪੁਲਿਸ ਕੀ ਪ੍ਰਬੰਧ ਕਰ ਰਹੀ ਹੈ?
ਅ, ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਪਾਊਂਗਾ। ਇਹ ਬੈਟਰ ਹੋਏਗਾ ਕਿ ਡੀਆਈ ਸਾਹਿਬ ਨੇ ਇਸ ਦਾ ਉਹ ਲਿਆ ਸੀਗਾ ਜਾਇਜ਼ਾ, ਉਹਨਾਂ ਤੋਂ ਲੈ ਲਿਆ ਜਾਵੇ।
ਸਰ, ਕੁਝ ਦਿਨ ਪਹਿਲਾਂ ਗਦ ਬਟਾਲੇ ਗੱਡੀ ਖੋਹੀ ਗਈ ਸੀ, ਜਿਹੜੀ ਜਿਸ ਤਰ੍ਹਾਂ ਉਹ ਕਾਂਡ ਹੋਇਆ ਉਹਦੇ ਨਾਲ ਬੇਨਤੀ ਘਰ, ਉਹ ਗੱਡੀ ਅਜੇ ਤੱਕ ਨਹੀਂ ਮਿਲੀ, ਲੇਕਿਨ ਉਸੇ ਗੱਡੀ 'ਚ ਨਾਲੇ ਲੁੱਟ ਕੀਤੀ ਗਈ, ਜੋ ਵੀਡੀਓ ਸਾਹਮਣੇ ਆਈਆਂ ਨੇ। ਉੱਥੇ ਸਾਨੂੰ ਹੁਣ ਤੱਕ ਕੀ ਰਿਪੋਰਟ?
ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਮੈਂ ਹੈੱਡਕੁਆਰਟਰ ਤੋਂ ਡੀਜੀ ਸਾਹਿਬ ਦਾ ਨੁਮਾਇੰਦਾ ਸੁਰੱਖਿਆ ਦੀ ਪ੍ਰਬੰਧ ਲੈਣ ਵਾਸਤੇ ਹਾਂ। ਜਿਹੜੇ ਇੱਥੇ ਲੋਕਲ ਕ੍ਰਾਈਮ ਹੈ ਜਾਂ ਇੱਥੇ ਜਿਹੜੇ ਕੇਸਸ ਹੋਏ, ਉਹਨਾਂ ਬਾਰੇ ਮੈਂ ਟਿੱਪਣੀ ਕਰਨ ਲਈ ਸਕਸ਼ਮ ਨਹੀਂ ਹੈਗਾ। ਮੈਨੂੰ ਉਹਨਾਂ ਦੀ ਜਾਣਕਾਰੀ ਫਸਟ ਹੈਂਡ ਨਹੀਂ ਹੈਗੀ।
ਛੱਬੀ ਜਨਵਰੀ ਨੂੰ ਲੈ ਕੇ ਕੋਈ ਅ, ਬਾਹਰੋਂ ਡਿਪਿਊਟ ਕੀਤੀ ਜਾ ਰਹੀ ਹੈ ਜੀ ਫੋਰਸ?
ਸੁਹੇਲ, ਬਾਹਰ ਸੇ ਕੋਈ ਆਪਕੋ?
ਬੇਸਿਕਲੀ ਗਲਤ ਧਾਰਨਾ ਹੈ। ਜਿਸ ਤਰ੍ਹਾਂ ਦਾ ਸਿਕਿਉਰਿਟੀ ਸਿਨਾਰੀਓ ਪਿੱਛੇ ਅ, ਬਣ ਗਿਆ ਸੀਗਾ, ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਥੋੜ੍ਹੀ ਜਿਹੀ counter measures and security augmentation ਅਸੀਂ ਕਰਾਈ ਹੈ। ਐਂਡ ਇਹ ਜਿਹੜੀ ਐਕਸਰਸਾਈਜ਼ ਹੈ ਪੂਰੇ ਬਾਰਡਰ ਰੇਂਜ ਦੇ ਵਿੱਚ ਕਰਾਈ ਜਾ ਰਹੀ ਹੈ। ਇਹਦੇ ਵਿੱਚ ਸਰਕਾਰ ਵੱਲੋਂ ਕੁਝ ਫੰਡਸ ਵੀ ਸਾਨੂੰ ਅਲਾਟ ਹੋਏ ਹੈ। ਤਾਂ ਇਹ ਹਰ ਟਾਈਮ ਜਿਹੜਾ ਵੀ ਕੋਈ ਸਿਕਿਉਰਿਟੀ ਚੈਲੰਜ ਆਉਂਦਾ ਹੈ, ਉਹਦੇ ਮੁਤਾਬਿਕ ਜਿਹੜਾ ਸੋਲੂਸ਼ਨ ਉਹਦਾ ਸਾਨੂੰ ਮਾਕੂਲ ਲੱਗਦਾ ਹੈ, ਫੀਜ਼ੀਬਲ ਲੱਗਦਾ ਹੈ, ਉਸ ਮੁਤਾਬਿਕ ਅਸੀਂ ਕੁਝ ਚੇਂਜਸ ਕੀਤੀਆਂ ਹੈ। ਐਂਡ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ। ਜਿਹੜਾ B P R and D ਹੈ, ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਮਤਲਬ ਜਿਹੜੀ ਦੀਵਾਰਾਂ ਹੈਗੀਆਂ ਜਾਂ ਜਿਹੜੇ ਗੇਟਸ ਹੈ, ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ, this is already specified by B P R and D। ਤਾਂ ਉਸ ਅ, ਜਿਹੜਾ ਇੱਕ ਨੋਰਮ ਹੈ ਉਹਨਾਂ ਦਾ, ਉਹਦੇ ਮੁਤਾਬਿਕ ਸਾਡੀ ਦੀਵਾਰਾਂ ਨਹੀਂ ਸੀਗੀਆਂ, so we have not done anything new। ਇਹ ਆਲਰੇਡੀ ਰੂਲਸ ਹੈਗੇ ਨੇ ਐਂਡ ਉਹਦੀ ਬਸ ਅਸੀਂ ਕੰਪਲਾਈਂਸ ਕੀਤੀ ਹੈ।
ਸਰ, ਮੈਂ ਸਵਾਲ
ਸਰ, ਨਾਈਟ ਡੋਮੀਨੇਸ਼ਨਸ ਵੀ ਜਾਰੀ ਰਹਿਣਗੀਆਂ ਕੋਈ? ਨਾਈਟ ਡੋਮੀਨੇਸ਼ਨਸ ਕਾਫੀ ਦੇਰ ਤੋਂ ਉੱਥੇ ਰਹਿੰਦੇ ਹੈ।
ਨਹੀਂ, ਨਾਈਟ ਡੋਮੀਨੇਸ਼ਨ ਅਸੀਂ ਅ, ਕੀਤੀਆਂ start and in fact in run up to the twenty sixth of January, ਤਾਂ ਹੁਣ ਅਸੀਂ ਜ਼ਿਆਦਾ ਮਤਲਬ ਸਾ- ਸਾਡੀ domination and patrolling and even ਅਸੀਂ ਫਲੈਗ ਮਾਰਚਸ ਹੁਣ ਕਰਾਂਗੇ। ਤਾਂ ਜਿਸ ਤਰ੍ਹਾਂ ਚੱਲਦਾ ਸੀਗਾ, ਉਹਨੂੰ ਇਨਫੈਕਟ ਅਸੀਂ ਹੋਰ ਔਗਮੈਂਟ ਕਰਕੇ ਉਹ ਸਾਰੀ ਐਕਸਰਸਾਈਜ਼ ਚੱਲਣਗੀਆਂ।
ਸਰ, ਬਟਾਲਾ 'ਚ ਇੱਕ ਗੱਡੀ ਅ, ਲੁੱਟ ਹੋਈ ਸੀਗੀ। ਉਸ ਤੋਂ ਬਾਅਦ ਉਹਨੇ ਅ, ਜਿਹੜੇ ਲੁਟੇਰੇ ਸੀ, ਉਹਨਾਂ ਨੇ ਹੋਰ ਵੀ ਜਗ੍ਹਾ ਤੇ ਲੁੱਟ ਵਗੈਰਾ ਕੀਤੀ। ਉਹ ਕੇਸ ਕਿੱਥੇ ਤੱਕ ਪਹੁੰਚਿਆ?
ਉਸੇ ਗੱਡੀ 'ਚ ਲੁੱਟ ਕੀਤੀ ਨਾਲੇ ਜਾ ਕੇ ਜੋ ਬੈਂਕ ਉੱਥੇ ਸੁਨਹਿਰੇ ਦੇ ਸਾਡੇ ਲੱਗੇ,
ਨਹੀਂ, ਇੱਕ ਇਨਸੀਡੈਂਟ ਹੋਇਆ ਸੀਗਾ ਇੱਥੇ ਸਿਵਲ ਲਾਈਨ ਦੇ ਵਿੱਚ, ਤਾਂ ਉਹ ਕੇਸ ਸਾਡੀ ਅਸੀਂ ਜੁਆਇੰਟਲੀ ਜਿਹੜਾ ਅੰਮ੍ਰਿਤਸਰ Rural Police and Batala Police, we are working on it। ਤਾਂ ਉਹਦੇ 'ਚ ਕਾਫੀ ਲੀਡਸ ਸਾਡੇ ਕੋਲ ਹੈਗੀਆਂ, ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ will apprehend people।
ਉਹਦੀ ਗੱਡੀ 'ਚ ਲੁੱਟ ਉਸੇ ਗੱਡੀ 'ਚ ਹੋਈ ਨਾ ਨਾਲ।
We are not sure, ਕਿਉਂਕਿ ਉਹ ਫੁਟੇਜ ਜਿਹੜਾ ਹੈਗਾ ਉਹਦੇ 'ਚ ਬੜਾ ਕੋਈ ਕਲੀਅਰ ਚੀਜ਼ ਨਹੀਂ ਹੈ, ਪਰ ਅਸੀਂ ਇੱਕ ਸਾਡੀ ਥਿਅਰੀ ਹੈ ਕਿ ਚਲੋ ਉਹ ਗੱਡੀ ਸੇਮ ਹੋ ਸਕਦੀ ਹੈ, ਬਟ ਹਜੇ ਅਸੀਂ ਸ਼ੋਅਰ ਨਹੀਂ ਹੈ ਕਿ ਸੇਮ ਹੀ ਗੱਡੀ।